ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਅਲਸੀ ਦੀਆਂ ਪਿੰਨੀਆਂ ਵੇਸਣ ਵਾਲੀਆਂ। ਉਹਦੇ ਵਾਸਤੇ ਆਪਾਂ 2 ਕਿਲੋ ਵੇਸਣ ਲੈ ਲਿਆ, 7 ਕਿਲੋ ਦੁੱਧ ਦਾ ਆਪਾਂ ਖੋਇਆ ਮਾਰ ਕੇ ਰੱਖ ਲਿਆ, ਬਾਹਰੋਂ ਮਾਰ ਕੇ ਲਿਆਏ ਆ ਉੱਥੋਂ। ਤੇ ਦੇਸੀ ਖੰਡ ਹੈ, ਕੁੱਪਾ ਬਰਾਦਾ, ਦੇਸੀ ਘਿਓ, ਕਾਜੂ, ਬਦਾਮ ਤੇ ਖਸਖਸ। ਤੇ ਆਹ ਹੈਗੀ ਆਪਾਂ ਭੁੰਨ ਲੈਂਦੇ ਹਾਂ ਅਲਸੀ। ਇਹਨੂੰ ਆਪਾਂ ਭੁੰਨ ਲੈਂਦੇ ਹਾਂ ਤੇ ਅੰਦਰ ਇਹਨੂੰ ਆਪਾਂ ਸੁੱਕਾ ਹੀ ਭੁੰਨਣਾ। ਸੁੱਕਾ ਭੁੰਨ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸਾਂਗੇ, ਪੀਸ ਕੇ ਤੇ ਆਪਾਂ ਘਿਓ ਪਾ ਕੇ ਤੇ ਵਿੱਚ ਵੇਸਣ ਭੁੰਨਾਂਗੇ। ਵੇਸਣ ਭੁੰਨ ਕੇ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਦਾਂਗੇ ਖੋਇਆ ਪਾ ਕੇ, ਤੇ ਬਹੁਤ ਹੀ ਟੇਸਟੀ ਬਣਦੀਆਂ ਨੇ, ਸਾਰੇ ਬਣਾ ਕੇ ਦੇਖਿਓ। ਤੇ ਹੁਣ ਆਪਾਂ ਇਹਦੇ ਵਿੱਚ ਆ ਭੁੰਨ ਲੈਂਦੇ ਹਾਂ। ਲਓ ਜੀ, ਆਹ ਆਪਾਂ ਬਾਹਰ ਕੜਾਹੀ ਦੇ ਵਿੱਚ ਛਾਣ ਕੇ ਉੱਥੇ ਚੁੱਲ੍ਹੇ ਤੇ ਭੁੰਨਾਂਗੇ। ਇਹਨੂੰ ਚੁੱਲ੍ਹੇ ਤੇ ਲੈ ਜਾਓ। ਇਹਨੂੰ ਆਪਾਂ ਸੁੱਕੀ ਭੁੰਨ ਲੈਂਦੇ ਹਾਂ ਤੇ ਆਹ ਸਮਾਨ ਆਪਾਂ ਪੀਸ ਲਾਂਗੇ। ਇਹਦੇ ਵਿੱਚ ਹੀ ਘਿਓ ਪਾਉਂਦੇ ਹਾਂ ਆਪਾਂ ਉੱਥੇ। ਥੋੜ੍ਹਾ ਜਿਹਾ ਪਹਿਲਾਂ ਸੁੱਕਾ ਭੁੰਨਣਾ ਤੇ ਫਿਰ ਥੋੜ੍ਹਾ ਘਿਓ ਪਾਵਾਂਗੇ ਆਪਾਂ ਜਿੰਨੀ ਲੋੜ ਹੋਈ। ਤੇ ਦੇਸੀ ਖੰਡ ਤੇ ਥੋੜ੍ਹੀ ਆਪਾਂ ਸ਼ੱਕਰ ਪਾਵਾਂਗੇ। ਠੀਕ ਹੈ ਜੀ, ਆਹ ਖੋਲ੍ਹ ਕੇ ਆਪਾਂ ਉੱਥੇ ਲੈ ਲੈਂਦੇ ਹਾਂ। ਵੇਸਣ ਤੇ ਅਲਸੀ ਤੇ ਖੋਇਆ ਪਾ ਕੇ ਬਹੁਤ ਜ਼ਿਆਦਾ ਟੇਸਟੀ ਪਿੰਨੀਆਂ ਬਣਦੀਆਂ ਨੇ ਜੀ। ਸਾਰਾ ਸਿਆਲ ਹੁਣ ਆਪਣੇ ਇਹੀ ਚੱਲੂਗਾ ਪਿੰਨੀ ਦਾ ਪ੍ਰੋਸੈਸ, ਸੇਮ ਟੂ ਸੇਮ। ਲਓ ਜੀ, ਇਸ ਤਰ੍ਹਾਂ ਪਟਾਕੇ ਵੱਜਣ ਲੱਗ ਜਾਣ ਜਦੋਂ, ਉਹ ਆਪਣੀ ਅਲਸੀ ਜਿਹੜੀ ਹੈ ਭੁੱਜਣੀ ਸ਼ੁਰੂ ਹੋ ਜਾਂਦੀ ਹੈ।
ਲਓ ਜੀ, ਇਹ ਆਪਣਾ ਸਾਰਾ ਸਮਾਨ ਹੈ। ਖੋਪੇ ਦਾ ਬੁਰਾਦਾ ਹੈ, ਅਲਸੀ ਹੈ, ਕਸਕਾਸ ਹੈ, ਕਾਜੂ ਤੇ ਬਦਾਮ ਨੇ। ਇਹ ਆਪਣਾ ਇੰਨਾ ਸਮਾਨ ਹੋਏਗਾ, ਇਹ 1.5 ਕੁ ਕਿਲੋ ਸਮਾਨ ਹੋਏਗਾ। ਇੱਧਰ ਆਪਾਂ ਖੋਇਆ ਜਿਹੜਾ ਗਰਮ ਧਰ ਦਿੱਤਾ, ਕਿਉਂਕਿ ਆਪਾਂ ਵੱਡੀ ਕੜਾਹੀ 'ਚ ਬਣਾ ਕੇ ਪਹਿਲਾਂ ਤੇ ਫਿਰ ਕੱਢ ਲਿਆ ਸੀਗਾ। ਤੇ ਇੱਧਰ ਆਪਣਾ ਸ਼ੱਕਰ ਹੈ ਤੇ ਦੇਸੀ ਖੰਡ ਹੈ। ਦੇਸੀ ਖੰਡ 1 ਕਿਲੋ ਹੈ, 1 ਕਿਲੋ ਆਪਣੀ ਸ਼ੱਕਰ ਹੈ। ਇਹ ਆਪਾਂ ਰਲਵਾਂ ਪਾਵਾਂਗੇ, ਦੋਨੇ ਚੀਜ਼ਾਂ ਰਲਾ ਕੇ ਪਾਵਾਂਗੇ। ਤੇ ਇੱਧਰ ਵੇਸਣ ਆਪਣਾ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਬਾਹਰੋਂ ਨਾ ਲੈ ਆਏ ਸੀਗੇ। ਇਹਦੇ ਵਿੱਚ ਪੌਣਾ ਕਿਲੋ ਘਿਓ ਪੈ ਗਿਆ ਦੇਸੀ। ਆਪਾਂ ਥੋੜ੍ਹਾ ਜਿਹਾ ਰੱਖਿਆ, ਪੌਣੇ ਕਿਲੋ ਤੋਂ ਵੀ ਜਿਹੜਾ ਵੱਧ ਪੈ ਗਿਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਆਪਾਂ ਰੱਖਿਆ ਇਹਦੇ ਵਿੱਚ। ਤੇ ਜੇ ਲੋੜ ਪਈ ਆਪਾਂ ਪਾ ਲਾਂਗੇ, ਉੱਪਰ ਆਪਣਾ ਖੋਇਆ ਪੈ ਜਾਣਾ। ਫਿਰ ਪਿੰਨੀਆਂ ਨਾ ਪਤਲੀਆਂ ਜਿਹੀਆਂ ਬਣਦੀਆਂ ਨੇ, ਵਧੀਆ ਨਹੀਂ ਬਣਦੀਆਂ ਹੈਗੀਆਂ। ਇਹ ਖੋਇਆ ਆਪਾਂ ਥੋੜ੍ਹਾ ਜਿਹਾ ਗਰਮ ਕਰ ਲੈਂਦੇ ਹਾਂ, ਕਿਉਂਕਿ ਸਾਰਾ ਸਮਾਨ ਰਲਾਉਣਾ ਆਪਾਂ ਇਹਦੇ ਵਿੱਚ। ਇਹਦੇ ਵਿੱਚ ਪਹਿਲਾਂ ਆਪਾਂ ਪਾ ਦਿੰਦੇ ਹਾਂ ਸਾਰਾ ਸਮਾਨ। ਤੇ ਖੋਇਆ ਥੋੜ੍ਹਾ ਜਿਹਾ ਗਰਮ ਹੋ ਜਾਏਗਾ, ਆਪਾਂ ਇਹਦੇ ਵਿੱਚ ਹੀ ਸ਼ੱਕਰ ਤੇ ਖੰਡ ਜਿਹੜੀ ਇਹ ਪਾ ਕੇ ਰਲਾ ਲਾਂਗੇ ਤੇ ਫਿਰ ਸਾਰਾ ਸਮਾਨ ਉਹਦੇ ਵਿੱਚ ਪੈ ਜਾਏਗਾ। ਫਿਰ ਆਪਾਂ ਵੱਟਾਂਗੇ ਪਿੰਨੀਆਂ। ਇੰਨਾ ਸਮਾਨ ਪਾ ਕੇ ਤੁਸੀਂ ਪਿੰਨੀਆਂ ਬਣਾ ਕੇ ਵਿਖਾਇਓ, ਵੇਖਿਆ ਜੇ, ਵਿਖਾਇਓ ਨਹੀਂ, ਵੇਖਿਆ ਜੇ। ਤੇ ਫਿਰ ਤੁਸੀਂ ਕਦੇ ਵੀ ਚੌਲਾਂ ਦੀਆਂ ਪਿੰਨੀਆਂ ਨਾ ਬੱਚੇ ਪਸੰਦ ਕਰਨੋਂ ਹਟ ਜਾਂਦੇ ਨੇ, ਜਦੋਂ ਵੇਸਣ ਦੀਆਂ ਤੇ ਅਲਸੀ ਦੀਆਂ ਪਿੰਨੀਆਂ ਖਾਣ ਲੱਗ ਜਾਂਦੇ ਨੇ। ਤੇ ਵਿੱਚ ਪੈਂਦਾ ਖੋਇਆ। ਮੱਝ ਦਾ ਦੁੱਧ ਸੀ, 7 ਕਿਲੋ ਆਪਣਾ ਦੁੱਧ ਸੀਗਾ ਤੇ ਖੋਇਆ ਵਧੀਆ ਨਿਕਲ ਆਇਆ। ਇਹਨੂੰ ਆਪਾਂ ਬਸ ਗਰਮ ਹੀ ਕਰਨਾ, ਢਿੱਲਾ ਤੁਸੀਂ ਇੰਨਾ ਹੀ ਰੱਖਣਾ, ਜ਼ਿਆਦਾ ਸਖਤ ਨਹੀਂ ਕਰਨਾ। ਲਓ, ਸਾਰਾ ਸਮਾਨ ਆਪਾਂ ਵਿੱਚ ਪਾ ਲਿਆ, ਸਮਾਨ ਵੀ ਪਾ ਲਿਆ, ਖੰਡ ਵੀ ਪਾ ਲਈ, ਸ਼ੱਕਰ ਵੀ ਪਾ ਲਈ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਹੁਣ। ਫਿਰ ਆਪਾਂ ਗਰਮ ਗਰਮ ਖੋਇਆ ਪਾ ਦਾਂਗੇ। ਸੌਂਫ ਤੇ ਜਵੈਣ ਵੀ ਇਹਦੇ ਵਿੱਚ ਪਾ ਸਕਦੇ ਹਾਂ ਆਪਾਂ, ਪਰ ਥੋੜ੍ਹੀ ਜਿਹੀ ਬੱਚੇ ਪਸੰਦ ਨਹੀਂ ਕਰਦੇ, ਇਸ ਲਈ ਮੈਂ ਪਾਈ ਨਹੀਂ ਐਤਕੀ। ਛੋਟੀ ਇਲਾਚੀ ਆਪਾਂ ਜਿਹੜੀ ਆ ਉਹ ਖੋਏ 'ਚ ਹੀ ਪਾ ਲਈਆਂ ਸੀਗੀਆਂ, ਉਹਦੇ ਦਾਣੇ ਕੱਢ ਕੇ ਨਾ ਕੁੱਟ ਕੇ ਉਹ ਆਪਾਂ ਖੋਏ 'ਚ ਹੀ ਪਾ ਲਏ ਸੀ। ਲਓ ਜੀ, ਆਪਾਂ ਥੋੜ੍ਹਾ ਜਿਹਾ ਖੋਏ ਦੇ ਵਿੱਚ ਮਿੱਠਾ ਪਾ ਲਿਆ, ਥੋੜ੍ਹਾ ਖਾਣ ਵਾਸਤੇ ਕੱਢਣਾ, ਬਾਕੀ ਆਪਾਂ ਇਹਦੇ 'ਚ ਪਾ ਲੈਣਾ, ਕਿਉਂਕਿ ਮੈਨੂੰ ਮਿੱਠਾ ਘੱਟ ਲੱਗਦਾ ਸੀ, ਘੱਟ ਨਾ ਰਹਿ ਜਾਵੇ ਤੇ ਫਿਰ ਪਿੰਨੀਆਂ ਵੱਟਣੀਆਂ ਵਿੱਚ ਔਖਾ ਹੋ ਜਾਂਦਾ। ਨਾਲ ਥੋੜ੍ਹਾ ਪਤਲਾ ਹੋ ਜਾਊਗਾ, ਸੁੱਕੇ ਸਮਾਨ ਦੇ ਵਿੱਚ ਨਾ ਥੋੜ੍ਹਾ ਪੈ ਜਾਊਗਾ। ਬਹੁਤ ਹੈ, ਥੋੜ੍ਹਾ ਘੱਟ ਖਾ ਲਓ। ਇਹਨੂੰ ਆਪਾਂ ਖੋਇਆ ਹੁਣ ਗਰਮ ਹੋ ਗਿਆ, ਇਹਨੂੰ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾ ਲੈਂਦੇ ਹਾਂ ਤੇ ਇਹਨੂੰ ਰਲਾ ਲੈਂਦੇ ਹਾਂ, ਫਿਰ ਇਹਦੀਆਂ ਪਿੰਨੀਆਂ ਵਧੀਆ ਵੱਟੀਆਂ ਜਾਣਗੀਆਂ।
ਇਸ ਤਰ੍ਹਾਂ ਖੋਏ ਤੇ ਉਹਦੀਆਂ ਬੇਸਣ ਦੀਆਂ ਪਿੰਨੀਆਂ ਨਾਲ ਅਲਸੀ ਪਾ ਕੇ ਬਹੁਤ ਵਧੀਆ ਬਣਦੀਆਂ ਨੇ। ਕਈ ਕੱਲੀ ਅਲਸੀ ਦੀਆਂ ਵੀ ਬਣਾ ਲੈਂਦੇ ਨੇ। ਇਹ ਗਰਮ ਗਰਮ ਖੋਇਆ ਜਿਹੜਾ ਹੈ ਰਲ ਜਾਂਦਾ, ਆਪਾਂ ਉਨਾ ਹੀ ਪਾਉਣਾ ਜਿੰਨਾ ਆਪਣੀਆਂ ਪਿੰਨੀਆਂ ਵੱਟੀਆਂ ਜਾਣ। ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਪੂਰਾ ਚੰਗੀ ਤਰ੍ਹਾਂ ਰਲਾ ਕੇ ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟਣੀਆਂ ਨੇ। ਥੋੜ੍ਹਾ ਜਿਹਾ ਹੱਥ ਲੱਗਣ ਜੋਗਾ ਹੋ ਜਾਊਗਾ। ਬੇਸਣ ਆਪਾਂ ਠੰਡਾ ਹੀ ਕਰ ਲਿਆ ਲਾਹ ਕੇ, ਖੋਇਆ ਗਰਮ ਪਾਇਆ। ਚਲੋ ਹੁਣ ਆਪਾਂ ਜਦ ਪਿੰਨੀਆਂ ਵੱਟਾਂਗੇ, ਉਦੋਂ ਤੁਹਾਡੇ ਨਾਲ ਮਿਲਦੇ ਹਾਂ ਪਿੰਨੀਆਂ ਵੱਟ ਕੇ। ਲਓ ਜੀ, ਦੇਖੋ, ਇਸ ਤਰ੍ਹਾਂ ਦਾ ਹੀ ਹੋ ਜਾਂਦਾ ਸਮਾਨ ਸਾਰਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਤੁਸੀਂ ਆਪਣੇ ਸਾਈਜ਼ ਦੇ ਨਾਲ ਬਣਾ ਸਕਦੇ ਹੋ, ਕਿੱਡੀਆਂ ਕਿੱਡੀਆਂ ਕੁ ਬਣਾਉਣੀਆਂ ਨੇ। ਇਸ ਤਰ੍ਹਾਂ ਕਰਕੇ ਸਾਰੀਆਂ ਚੀਜ਼ਾਂ ਵਧੀਆ ਆ ਗਈਆਂ, ਖੋਇਆ, ਅਲਸੀ, ਬੇਸਣ। ਦੇਖੋ, ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਇੰਨੇ ਕੁ ਸਾਈਜ਼ ਦੀਆਂ। ਆਪਾਂ ਹਰ ਸਾਲ ਇਦਾਂ ਦੀਆਂ ਹੀ ਬਣਾਉਂਦੇ ਆ, ਚੌਲਾਂ ਦੀਆਂ ਬਹੁਤ ਘੱਟ ਬਣਾਈ ਦੀਆਂ ਨੇ, ਬਣਾਈ ਦੀਆਂ ਹੀ ਨਹੀਂ। ਜਦੋਂ ਦੀਆਂ ਆਹ ਪਿੰਨੀਆਂ ਬਣਾਉਣ ਲੱਗ ਗਏ ਨਾ, ਉਦੋਂ ਦੀਆਂ ਸਾਰੀਆਂ ਪਿੰਨੀਆਂ ਭੁੱਲ ਗਈਆਂ ਨੇ, ਬਣਾਈ ਦੀਆਂ ਹੀ ਨਹੀਂ। ਲਓ ਜੀ, ਸਾਰੀਆਂ ਪਿੰਨੀਆਂ ਬਣ ਕੇ ਤਿਆਰ ਨੇ। ਇਸ ਤਰ੍ਹਾਂ ਦੀਆਂ ਪਿੰਨੀਆਂ ਬਣਾਉਣ ਵਾਸਤੇ ਇਹੀ ਮੇਜ਼ਰਮੈਂਟ ਹੈ, 2 ਕਿਲੋ ਖੋਇਆ, 2 ਕਿਲੋ ਬੇਸਣ, 2 ਕਿਲੋ ਆਪਣਾ ਦੂਜਾ ਸਮਾਨ ਹੋ ਜਾਂਦਾ ਤੇ ਵਿੱਚ ਪੌਣਾ ਕਿਲੋ ਘਿਓ ਦਾ ਬਹੁਤ ਹੋ ਜਾਂਦਾ ਹੈਗਾ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ ਤੇ ਸੌਫਟ ਸੌਫਟ ਬਹੁਤ ਬਣੀਆਂ ਨੇ, ਐਂ ਵੀ ਕੱਢ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you.